ਅਸੀਂ ਦੋ ਵਰਕਰ ਮੀਟਿੰਗਾਂ ਰੱਖੀਆਂ ਸੀਗੀਆਂ। ਪਹਿਲੀ ਮੀਟਿੰਗ ਨੂਰਪੁਰ ਬੇਦੀ ਇਲਾਕੇ ਦੇ ਵਿੱਚ, ਉੱਥੇ ਵੀ ਬੜਾ ਭਰਵਾਂ ਵਰਕਰ ਦਾ ਇਕੱਠ ਹੋਇਆ। ਔਰ 2 ਦਿਨ ਦੇ ਪ੍ਰੋਗਰਾਮ 9 ਦਸੰਬਰ ਤੇ 11 ਦਸੰਬਰ ਦੇ ਚੋਣ ਜਲਸਿਆਂ ਦੇ ਅਸੀਂ ਤੈਅ ਕੀਤੇ ਆ। ਜਿਹੜਾ 9 ਤਰੀਕ ਨੂੰ ਅੱਠ ਜਲਸੇ ਤੇ 11 ਤਰੀਕ ਨੂੰ ਜਿਹੜਾ ਹੈਗਾ ਉੱਥੇ ਅਸੀਂ ਜਿਹੜੇ ਆ ਨੌ ਜਲਸੇ ਜਿਹੜੇ ਆ ਉਹ ਤੈਅ ਕੀਤੇ। 17 ਜਲਸੇ ਕਰਕੇ ਤੇ ਨੂਰਪੁਰ ਬੇਦੀ ਦੀਆਂ 17 ਬਲਾਕ ਸਮਿਤੀਆਂ ਜਿਹੜੀਆਂ, ਉੱਥੇ ਅਸੀਂ ਪਬਲਿਕ ਨੂੰ ਜੋ ਸਾਡਾ ਏਜੰਡਾ ਪਾਰਟੀ ਦਾ ਔਰ ਜੋ ਆਮ ਆਦਮੀ ਪਾਰਟੀ ਸਰਕਾਰ ਦੀ ਬੇਹੱਦ ਮਾੜੀ ਕਾਰਗੁਜ਼ਾਰੀ ਹੈ, ਉਹਨੂੰ ਲੋਕਾਂ ਦੀ ਕਚਹਿਰੀ ਦੇ ਵਿੱਚ ਨੰਗਾ ਕਰਨਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵੇਲੇ ਪੰਜਾਬ ਦੇ ਹਾਲਾਤ ਕੀ ਸੀ, ਕਾਂਗਰਸ ਦੇ ਵੇਲੇ ਪੰਜਾਬ ਦੇ ਹਾਲਾਤ ਕੀ ਸੀ ਤੇ ਹੁਣ ਹਾਲਾਤ ਜਿਹੜੇ ਆ ਪੰਜਾਬ ਦੇ ਕਿਸ ਸਟੇਜ ਦੇ ਉੱਤੇ ਪਹੁੰਚੇ ਆ। ਲੋਕਾਂ ਦੇ ਵਿੱਚ ਆਪਣਾ ਪੋਜ਼ਿਟਿਵ ਏਜੰਡਾ ਵੀ ਤੇ ਸਰਕਾਰ ਦੀ ਕਾਰਗੁਜ਼ਾਰੀ ਜਿਹੜੀ ਆ ਉਹਦਾ ਲੇਖਾ ਜੋਖਾ ਅਸੀਂ ਉਹਨਾਂ 17 ਚੋਣ ਜਲਸੇ ਜਿਹੜੇ ਨੂਰਪੁਰ ਬੇਦੀ ਇਲਾਕੇ ਦੇ ਵਿੱਚ 9 ਦਸੰਬਰ ਤੇ 11 ਦਸੰਬਰ ਨੂੰ ਹੋਣਗੇ, ਉਹ ਪ੍ਰੋਗਰਾਮ ਕੀਤੇ। ਦੂਜੀ ਸਾਡੀ ਮੀਟਿੰਗ ਜਿਹੜਾ ਸਾਡਾ ਘਨੌਲੀ ਦਾ ਏਰੀਆ ਹੈਗਾ, ਉਹਦੇ ਨਾਲ ਖੈਰਾਬਾਦ ਵਾਲਾ ਏਰੀਆ, ਅਕਬਰਪੁਰ ਮੰਗਰੋੜ ਵਾਲਾ ਏਰੀਆ ਔਰ ਪੁਰਖਾਲੀ ਬਿੰਦਰਖਾਲਾ ਜਿਹੜਾ ਏਰੀਆ ਮੀਆਂਪੁਰ ਦਾ, ਇਹਨਾਂ ਸਾਰੇ ਸਰਕਲਾਂ ਦੇ ਜਿਹੜੇ ਵਰਕਰ ਆ ਉਹਨਾਂ ਦੀ ਮੀਟਿੰਗ ਇੱਥੇ ਰੱਖੀ ਔਰ ਤੁਹਾਡੇ ਸਾਹਮਣੇ ਮੀਟਿੰਗ ਦਾ ਇਕੱਠ ਹੈ। ਇਹ ਵਰਕਰ ਮੀਟਿੰਗ ਆ ਹਲੇ ਔਰ ਇੰਨਾ ਉਤਸ਼ਾਹ ਆ ਔਰ ਸਾਰੇ ਥਾਵਾਂ ਦੇ ਉੱਤੇ ਸਾਡੇ ਬੜੇ ਅੱਛੇ ਉਮੀਦਵਾਰ ਅਸੀਂ ਦਿੱਤੇ ਆ। ਸਰਕਾਰ ਨੇ ਟਿੱਲ ਲਾ ਲਿਆ ਆਪਣਾ ਪੂਰਾ ਕਿ ਵਿਰੋਧੀਆਂ ਦੇ ਜਿਹੜੇ ਆ ਕਿਸੇ ਤਰੀਕੇ ਨਾਮਜ਼ਦਗੀ ਦਾਖਲ ਨਾ ਹੋ ਸਕਣ ਜਾਂ ਕੁਝ ਥਾਵਾਂ ਦੇ ਉੱਤੇ ਧੱਕੇ ਨਾਲ ਰਿਜੈਕਟ ਵੀ ਕਰਾਇਆ। ਪੰਜਾਬ ਪੱਧਰ ਤੇ ਤਾਂ ਡੈਮੋਕ੍ਰੇਸੀ ਦਾ ਮਰਡਰ ਹੀ ਕਰ ਦਿੱਤਾ ਨਾ। ਮੈਂ ਕੱਲ੍ਹ ਵਿਸਤਾਰ ਦੇ ਵਿੱਚ ਪ੍ਰੈਸ ਕਾਨਫਰੰਸ ਵੀ ਕੀਤੀ ਸੀ, ਪਰ ਅਸੀਂ ਆਸ ਕਰਦੇ ਸੀ ਕਿ ਕਮਿਸ਼ਨ ਹੁਣ ਤੱਕ ਸਾਰੇ ਜਿੰਨੇ ਨੋਮੀਨੇਸ਼ਨ ਲੋਕਾਂ ਦੇ ਰੱਦ ਹੋਏ ਆ, ਉਹਦੇ ਤੇ ਕੋਈ ਸਾਰਥਕ ਫੈਸਲਾ ਲੈ ਕੇ ਤੇ ਦੁਬਾਰਾ ਉਹਨਾਂ ਨੂੰ ਮੌਕਾ ਦਿੰਦਾ ਤੇ ਜਿਹੜੀ ਨੋਮੀਨੇਸ਼ਨ ਦੀ ਜਿਹੜਾ ਇੱਕ ਇਲੈਕਸ਼ਨ ਦਾ ਪ੍ਰੋਸੈਸ ਚੱਲ ਰਿਹਾ, ਇਹਨੂੰ ਥੋੜ੍ਹਾ ਜਿਹਾ ਵਿੱਚ ਪਾਜ਼ ਕਰਕੇ, ਰੋਕ ਕੇ ਤੇ ਪਹਿਲਾਂ ਨੋਮੀਨੇਸ਼ਨਾਂ ਦਾ ਫੈਸਲਾ ਜਿਹੜਾ ਲੋਕਾਂ ਦਾ ਠੀਕ ਕਰਵਾ ਦਿੰਦਾ ਤੇ ਇਲੈਕਸ਼ਨ 2 ਦਿਨ ਲੇਟ ਵੀ ਕਰ ਦਿੰਦਾ, ਕੀ ਫਰਕ ਸੀ? ਪਰ ਅਫਸੋਸ ਹੈ ਕਿ ਹਾਲੇ ਤੱਕ ਜਿਹੜਾ ਕਮਿਸ਼ਨ ਨੇ ਸਾਰੇ ਪੰਜਾਬ 'ਚ ਇਸ ਬਾਰੇ ਕੋਈ ਜਿਹੜਾ ਕੁਝ ਜ਼ਿਲ੍ਹਿਆਂ 'ਚੋਂ ਕਹਿ ਰਹੇ ਆ ਕਿ ਅਸੀਂ ਕਿਹਾ, ਹੁਣ ਪਤਾ ਨਹੀਂ ਕੀ ਉਹਦਾ ਰਿਜ਼ਲਟ ਨਿਕਲਦਾ। ਪਰ ਇਹ ਬਣਦਾ ਸੀ ਕਿ ਸਾਰੇ ਥਾਵਾਂ ਦੇ ਉੱਤੇ ਧੱਕਾ ਹੋਇਆ, ਸਾਰੇ ਥਾਵਾਂ ਦੇ ਉੱਤੇ ਇੱਕ ਵਾਰੀ ਨੋਮੀਨੇਸ਼ਨ ਦਾ ਜਿਹੜਾ ਪ੍ਰਕਿਰਿਆ ਉਹਨੂੰ ਦੁਬਾਰਾ ਆਬਜ਼ਰਵਰ ਲਾ ਕੇ ਇੰਡੀਪੈਂਡੈਂਟ ਘੋਖ ਕਰਕੇ ਜਿਹੜੇ ਗਲਤ ਨੋਮੀਨੇਸ਼ਨ ਰੱਦ ਹੋਏ ਆ ਉਹ ਠੀਕ ਕੀਤੇ ਜਾਣ। ਪਰ ਇਹ ਨਹੀਂ ਹੋਇਆ, ਇਸ ਕਰਕੇ ਸਾਨੂੰ ਇਸ ਗੱਲ ਦਾ ਅਫਸੋਸ ਹੈ। ਅੱਗੋਂ ਵੀ ਅਸੀਂ ਮੰਗ ਕਰਦੇ ਹਾਂ ਕਿ ਇੱਕ ਤਾਂ ਪੈਰਾਮਿਲਟਰੀ ਫੋਰਸਸ ਲਾਓ, ਕਿਉਂਕਿ ਜੋ ਕੁਛ ਪਟਿਆਲੇ ਦੇ ਵਿੱਚ ਐਸਐਸਪੀ ਦੀ ਮੀਟਿੰਗ ਦਾ ਆਡੀਓ ਲੀਕ ਹੋਈ ਹੈ, ਉਹਦੇ ਨਾਲ ਲੋਕਾਂ ਦਾ ਵਿਸ਼ਵਾਸ ਹੀ ਨਹੀਂ ਰਹਿ ਗਿਆ।
ਨਾਲ ਸਾਰੇ ਥਾਵਾਂ ਦੀ ਵੀਡੀਓਗ੍ਰਾਫੀ ਕਰੋ, ਜਿੰਨੀ ਵੀ ਟੋਟਲ ਪੋਲਿੰਗ ਤੋਂ ਲੈ ਕੇ ਪੋਲਿੰਗ ਸਟੇਸ਼ਨ ਦੇ ਅੰਦਰ ਬਾਹਰ, ਤਾਂ ਜੋ ਕੋਈ ਗੁੰਡਾਗਰਦੀ ਨਾ ਹੋਵੇ, ਉਹਦੇ ਵਾਸਤੇ ਸਾਰੀ ਜਿਹੜੀ ਹੈ ਵੀਡੀਓਗ੍ਰਾਫੀ ਜਿਹੜੀ ਹੈ ਉਹ ਕੀਤੀ ਜਾਵੇ। ਇੰਡੀਪੈਂਡੈਂਟ ਅਬਜ਼ਰਵਰ ਉਸ ਵੇਲੇ ਹੋਣ, ਪੈਰਾਮਿਲਟਰੀ ਫੋਰਸਸ ਲੱਗਣ। ਇਹ ਸਾਡੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਡਿਮਾਂਡ ਹੈ।
ਇਹ ਮਤਲਬ ਆਪਣਾ ਜਿਹੜਾ
ਹੈ ਕਿ ਇੱਕ ਪ੍ਰੋਸੀਜਰ ਹੁੰਦਾ ਹੈ, ਕਿਉਂਕਿ ਉਹਨਾਂ ਨੇ ਅਸੀਂ ਕੰਪਲੇਂਟ ਦਿੱਤੀ ਹੈ ਤੇ ਸ਼ਿਕਾਇਤਕਰਤਾ ਨੂੰ ਤੇ ਜਿਨ੍ਹਾਂ ਨੇ ਉਹ ਵੀਡੀਓ ਅਪਲੋਡ ਕੀਤੀ ਹੈ ਉਹਨਾਂ ਨੂੰ ਇਨਫੋਰਮੇਸ਼ਨ ਲੈਣ ਵਾਸਤੇ ਕਿ ਜੇ ਤੁਹਾਡੇ ਕੋਲ ਕੋਈ ਹੋਰ ਇਨਫੋਰਮੇਸ਼ਨ ਹੈ ਤਾਂ ਤੁਸੀਂ ਦੇ ਸਕਦੇ ਹੋ। ਵੈਸੇ ਤਾਂ ਅਸਲੀ ਜਾਂਚ ਤੇ ਹੁੰਦੀ ਹੈ ਕਿ ਜਿਨ੍ਹਾਂ ਨੇ ਕੀਤਾ ਸੀ ਪਹਿਲਾਂ ਉਹਨਾਂ ਦੇ ਜਿਹੜੇ ਇਕਵਿਪਮੈਂਟ ਹੈ ਜਿਹਦੇ ਤੇ ਉਹ ਆਡੀਓ ਕਾਨਫਰੰਸਿੰਗ ਹੋਈ, ਜਿਹੜੇ ਉਹਨਾਂ ਦੇ ਫੋਨ ਹੈ ਚੈੱਕ ਦਾ ਪਹਿਲਾਂ ਕਬਜ਼ੇ ਤੋਂ ਲੈਣੇ ਚਾਹੀਦੇ ਸੀ ਇਮੀਡੀਏਟਲੀ। ਪਰ ਚਲੋ, ਜੋ ਸਾਡੇ ਕੋਲ ਇਨਫੋਰਮੇਸ਼ਨ ਹੈ ਅਸੀਂ ਤਾਂ ਸਾਰੀ ਦੁਨੀਆ ਨੂੰ ਦੱਸ ਦਿੱਤੀ ਕਿ ਆਹ ਹੋਇਆ ਤੇ ਹਾਈ ਕੋਰਟ 'ਚ ਅਸੀਂ PIL ਪਾਈ ਹੋਈ ਹੈ ਪਹਿਲਾਂ ਵੀ ਇਹਦੀ ਜਾਂਚ ਕਰਾ ਲਓ। ਰੌਲਾ ਸਿਰਫ ਇਹ ਹੈ ਕਿ ਉਹ ਜਿਹੜੀ ਆਡੀਓ ਹੈਗੀ ਆ, ਜਿਹੜੀ ਜ਼ਿੰਮੇਵਾਰੀ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਆਪਣੇ ਪੇਜ ਤੇ ਪਾਈ ਹੈ, ਉਹਦੀ ਇਨਵੈਸਟੀਗੇਸ਼ਨ ਕਰਾ ਲਓ ਫੋਰੈਂਸਿਕ। ਜੇ ਉਹ ਸਹੀ ਨਿਕਲਦੀ ਉਹ 'ਚ 10 ਬੰਦਿਆਂ ਦੀਆਂ ਆਵਾਜ਼ਾਂ ਨੇ, ਉਹਨਾਂ ਦੇ ਸੈਂਪਲ ਲੈ ਲਓ ਔਰ ਇੰਡੀਪੈਂਡੈਂਟ ਏਜੰਸੀ ਤੋਂ ਉਹਦੀ ਇਨਵੈਸਟੀਗੇਸ਼ਨ ਕਰਾ ਲਓ, ਸਾਨੂੰ ਕੋਈ ਨਹੀਂ।
ਇਹ ਤੁਸੀਂ ਦੋਗੇ?
ਪੇਜ ਤੇ ਪੈਣ ਤੋਂ ਬਾਅਦ ਜਿਹੜੇ ਨੋਟਿਸ ਆਏ ਆ, ਜਿਹੜੇ 8-10 ਜਣਿਆਂ ਨੂੰ, ਡਾਕਟਰ ਬਾਦਲ ਨੂੰ ਵੀ ਆਏ ਤੇ ਹੋਰਾਂ ਨੂੰ ਵੀ ਆਏ, ਉਹਦੇ ਤੇ ਕੀ ਕਹਿਣਾ?
ਨਹੀਂ, ਨੋਟਿਸ ਆਏ ਆ, ਜਿਹੜੇ ਨੋਟਿਸ ਦਾ ਪ੍ਰੋਸੀਜਰ ਹੈ ਕਿ ਜੇ ਤੁਹਾਡੇ ਕੋਲ ਕੋਈ ਜਾਣਕਾਰੀ ਹੈ ਤਾਂ ਦੇ ਦਿਓ।
ਨਹੀਂ, ਇਹ ਮਤਲਬ ਤੁਸੀਂ ਜਾਣਕਾਰੀ ਦਵੋਗੇ ਸਾਰੀ ਜੋ ਵੀ ਉਹਨੇ ਮੰਗੀ ਹੈ?
ਅਸੀਂ ਤਾਂ ਰਿਟਨ ਪਹਿਲੇ ਦੇ ਦਿੱਤੀ ਸਾਡੀ ਜਾਣਕਾਰੀ। ਪਹਿਲੀ ਤਾਂ ਗੱਲ ਹੈ, ਸਾਰੀ ਜਾਣਕਾਰੀ ਜਨਤਕ ਕਰ ਦਿੱਤੀ। ਦੂਜੀ ਜਿਹੜੀ ਇਲੈਕਸ਼ਨ ਕਮਿਸ਼ਨ ਨੂੰ ਕੰਪਲੇਂਟ ਕੀਤੀ ਹੈ 4 ਪੇਜ ਦੀ, ਉਹ 'ਚ ਲਿਖ ਦਿੱਤਾ ਸਾਰਾ ਕੁਛ, ਉਹਦੀ ਕਾਪੀ ਉਹਨਾਂ ਨੂੰ ਮਿਲ ਜੇਗੀ।
ਤੁਹਾਡੇ ਮੁਤਾਬਕ ਇਹ ਆਥੈਂਟਿਕ ਹੈ ਸਾਰਾ?
ਅਰਸ਼ਦੀਪ ਸਿੰਘ ਕਲੇਰ ਸਾਡੇ ਜਿਹਦੇ ਵੱਲੋਂ ਕੰਪਲੇਂਟ ਹੈ, ਉਹ ਗਏ ਆ, ਕੰਪਲੇਂਟ ਦੀ ਕਾਪੀ ਦੇ ਦਿਓ।
ਇਹ ਆਥੈਂਟਿਕ ਹੈ ਤੁਹਾਡੇ ਮੁਤਾਬਕ ਸਾਰਾ ਇਹ?
ਮੈਂ ਕਹਿੰਦਾ ਜ਼ਿੰਮੇਵਾਰੀ ਨਾਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਪੇਜ ਤੇ ਪਾਈ ਹੈ, ਠੀਕ ਹੈ ਨਾ? ਤੇ ਜੇ ਕਹਿੰਦੇ ਝੂਠੇ ਤੋਂ ਉਹਦੀ ਜਾਂਚ ਕਰਾ ਲਓ, ਰੌਲਾ ਕਾਹਦਾ? ਰੌਲਾ ਤਾਂ ਤਾਂ ਹੋਵੇ ਅਸੀਂ ਕਹੀਏ ਜਾਂਚ ਤੋਂ ਭੱਜਦੇ ਹੋਈਏ। ਅਸੀਂ ਤਾਂ ਕਹਿੰਦੇ ਕਿ ਦਿਓ ਕਿਸੇ ਬਾਹਰਲੀ ਏਜੰਸੀ ਨੂੰ, ਉਹਦੀ ਇਨਵੈਸਟੀਗੇਸ਼ਨ ਦਿਓ। ਫੋਰੈਂਸਿਕ ਇਨਵੈਸਟੀਗੇਸ਼ਨ ਜਿਹੜੀ ਹੈ ਇੰਡੀਪੈਂਡੈਂਟ ਏਜੰਸੀ ਤੋਂ ਕਰਾਓ ਨਾ, ਆਪ ਹੀ ਨਾ ਨਾ ਵੀ ਉੱਥੇ ਹੋਈ ਤੇ DIG ਨੇ ਕਲੀਨ ਚਿੱਟ ਦੇ ਦਿੱਤੀ। ਉਹ ਤਾਂ ਫਿਰ ਮਕਸਦ ਹੀ ਜਿਹੜਾ ਜਾਂਚ ਦਾ ਡਿਫੀਟ ਹੋ ਜਾਂਦਾ। ਅਸੀਂ ਕਾਇਮ ਆ ਆਪਣੀ ਗੱਲ ਦੇ ਉੱਤੇ। ਜੇ ਉਹ ਅਥੈਂਟੀਕੇਟਡ ਨਾ ਹੁੰਦੀ ਤਾਂ ਅਸੀਂ ਹਾਈ ਕੋਰਟ 'ਚ ਆਪ ਜਾਂਦੇ। ਹਾਈ ਕੋਰਟ 'ਚ ਅਸੀਂ ਜਾਂਚ ਹੀ ਮੰਗੀ ਹੈ ਨਾ, ਤੇ ਜਾਂਚ 'ਚ ਕੀ ਹੋਊਗਾ? ਜੇ ਹਾਈ ਕੋਰਟ ਆਰਡਰ ਕਰਦੀ ਹੈ ਇੰਡੀਪੈਂਡੈਂਟ ਏਜੰਸੀ ਨੂੰ, ਤੇ ਉਸੇ ਵੀਡੀਓ ਆਡੀਓ ਦੀ ਜਾਂਚ ਹੀ ਹੋਣੀ ਹੈ। ਜੇ ਸਾਡੇ 'ਚ ਕੋਈ ਕਮਜ਼ੋਰੀ ਹੋਵੇ ਅਸੀਂ ਜਾਂਦੇ ਕਿਉਂ? ਅਸੀਂ ਤਾਂ ਆਪ ਗਏ ਆ ਵੀ ਜਾਂਚ ਕਰਾਓ।
ਇੱਕ ਡੇਰਾ ਬਾਬਾ ਨਾਨਕ ਦੇ ਜਿਹੜੇ ਵਿਧਾਇਕ ਨੇ, ਉਹਨਾਂ ਨੇ ਪੱਗ ਬਾਰੇ।
ਦੇਖੋ, ਬਹੁਤ ਮਾੜਾ ਰੁਝਾਨ ਹੈ। ਇਹਨਾਂ ਨੂੰ ਜਿਹੜੇ ਸਿੱਖ ਧਰਮ ਦੇ ਮੁੱਢਲੇ ਅਸੂਲ ਹੈ, ਇਹਨਾਂ ਲੋਕਾਂ ਨੂੰ ਉਹ ਵੀ ਨਹੀਂ ਪਤਾ। ਇਹ ਹੰਕਾਰੇ ਹੋਏ ਲੋਕ ਆ, ਹੰਕਾਰ ਦੇ ਵਿੱਚ ਆ ਕੇ ਜਿਹੜੇ ਸਿੱਖੀ ਦੇ ਸਿਧਾਂਤ ਆ ਉਹਨਾਂ ਨੂੰ ਸੱਟ ਮਾਰਨ ਦੀ ਕੋਸ਼ਿਸ਼ ਕਰ ਰਹੇ।